ਤਾਂ ਉਧਰ ਸ਼ੰਭੂ ਬਾਰਡਰ ਉੱਤੇ ਧਰਨਾ ਦੇ ਰਹੇ ਨੌਜਵਾਨ ਕਿਸਾਨਾਂ ਨੇ ਨਵੇਂ ਜੁਗਾੜ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਦੱਸਦੇ ਕਿ ਵੱਖ-ਵੱਖ ਤਰ੍ਹਾਂ ਦੇ ਲੰਗਰ ਤੇਰਾਂ ਤਰੀਕ ਤੋਂ ਚਲਾਏ ਜਾ ਰਹੇ ਨੇ ਤੇ ਹੁਣ ਸਮੂਹ ਸਾਧ ਸੰਗਤ ਪਿੰਡ ਬਾਡੀਆਂ ਬਸੀ ਬਨੂੜ ਜ਼ਿਲ੍ਹਾ ਮੋਹਾਲੀ ਦੀ ਸੰਗਤ ਦੇ ਵੱਲੋਂ ਲੱਸੀ ਦਾ ਲੰਗਰ ਲਗਾਇਆ ਗਿਆ ਹੈ, ਜੋ ਕਿ ਨਵੇਂ ਜੁਗਾੜ ਦੇ ਨਾਲ ਲਗਾ ਦਿੱਤਾ ਹੈ। ਤਾਂ ਦੱਸਦੇ ਕਿ ਨੌਜਵਾਨਾਂ ਦੇ ਵੱਲੋਂ ਹਰ ਰੋਜ਼ ਛੇ ਸੌ ਦੇ ਕਰੀਬ ਲੀਟਰ ਲੱਸੀ ਵਰਤਾਈ ਜਾ ਰਹੀ ਹੈ ਤੇ ਇਸ ਲੱਸੀ ਨੂੰ ਡਰੰਮਾਂ ਦੇ ਰਾਹੀਂ ਲਿਜਾਂਦਾ ਜਾ ਰਿਹਾ ਹੈ ਤੇ ਡਰੰਮਾਂ ਦੇ ਵਿੱਚ ਇੱਕ ਅਜਿਹੀ ਮੋਟਰ ਫਿੱਟ ਕੀਤੀ ਗਈ ਹੈ ਜੋ ਕਿ ਲੱਸੀ ਨੂੰ ਘੋਲਦੀ ਹੈ ਤੇ ਉਸ ਦੇ ਵਿੱਚ ਪਾਏ ਹੋਏ ਮਿਰਚ ਮਸਾਲੇ ਨੂੰ ਰਲਾ ਦਿੰਦੀ ਹੈ, ਜਿਸ ਦਾ ਸਵਾਦ ਸ਼ੰਭੂ ਬਾਰਡਰ ਤੇ ਬੈਠੇ ਸਾਰੇ ਲੋਕ ਚੱਖਦੇ ਨਜ਼ਰ ਆ ਰਹੇ ਨੇ। ਤਾਂ ਉੱਥੇ ANB ਨਿਊਜ਼ ਦੀ ਟੀਮ ਨੇ ਕਿਸਾਨਾਂ ਦੇ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਹੈ। ਆਓ ਦੇਖਦੇ ਹਾਂ ਸਾਡੀ ਇਹ ਖਾਸ report।
A N B news channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤਜਿੰਦਰ ਚੰਦੀ ਸਵਾਗਤ ਕਰਦਾ। ਦੋਸਤੋ, ਸ਼ੰਭੂ ਬਾਰਡਰ ਦੇ ਉੱਤੇ ਤੇਰਾਂ ਤਾਰੀਖ ਤੋਂ ਕਿਸਾਨੀ ਮੋਰਚਾ ਲੱਗਿਆ ਹੋਇਆ। ਕਿਸਾਨੀ ਅੰਦੋਲਨ ਦੋ ਦੀ ਸ਼ੁਰੂਆਤ ਹੈ ਜਿਹੜੀ ਹੋਈ ਸੀ, ਪਰੰਤੂ ਸ਼ੰਭੂ ਬਾਰਡਰ ਦੇ ਉੱਤੇ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਵੱਲੋਂ ਮੋਰਚਾ ਜਿਹੜਾ ਪੱਕਾ ਲਾ ਦਿੱਤਾ ਗਿਆ, ਕਿਉਂਕਿ ਦਿੱਲੀ ਵੱਲ ਕੂਚ ਕਰਨ ਦੇ ਇਰਾਦੇ ਦੇ ਨਾਲ ਕਿਸਾਨ ਨਿਕਲੇ ਸੀ, ਪਰੰਤੂ ਹਰਿਆਣਾ ਵਾਲੇ ਪਾਸਿਓਂ ਕਾਫੀ ਤਸ਼ੱਦਦ ਕਿਸਾਨਾਂ ਦੇ ਉੱਤੇ ਢਾਏ ਗਏ, ਪਰੰਤੂ ਮੋਰਚਾ ਲਗਾਤਾਰ ਜਾਰੀ ਹੈ ਤੇ ਅੱਜ ਚੌਦਵਾਂ ਦਿਨ ਮੋਰਚੇ ਦਾ ਹੋ ਚੁੱਕਿਆ। ਤੇ ਦੂਜੇ ਪਾਸੇ ਹੁਣ ਤੁਹਾਨੂੰ ਤਸਵੀਰ ਦਿਖਾਉਂਦੇ ਆ ਇੱਕ, ਤੇਰਾਂ ਤਾਰੀਖ ਤੋਂ ਕਿਸਾਨੀ ਮੋਰਚਾ ਦੋ ਦੇ ਵਿੱਚ ਗੁਰੂ ਦਾ ਲੰਗਰ ਪੀਬੀ ਪੈਂਹਠ ਵਾਲੇ ਸਮੂਹ ਸਾਧ ਸੰਗਤ ਪਿੰਡ ਬਾਂਡਿਆ ਬੱਸੀ ਬਨੂੜ ਮੋਹਾਲੀ ਤੋਂ ਇਹ ਵੀਰ ਨੇ ਜਿਹੜੇ ਕਿਸਾਨ ਵੀਰ ਡਟੇ ਹੋਏ ਨੇ ਤੇ ਜਿੰਨੇ ਵੀ ਉਰੇ ਕਿਸਾਨ ਸੰਗਠਨ ਪਹੁੰਚੇ ਨੇ ਉਹਨਾਂ ਦੇ ਲਈ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਇੱਕ ਡਰਮ ਆ ਜਿਹੜਾ ਉਰੇ ਪੱਕੇ ਤੌਰ ਦੇ ਉੱਤੇ ਲਾਇਆ ਗਿਆ ਤੇ ਲੱਸੀ ਵਰਤਾਈ ਜਾ ਰਹੀ ਹੈ। ਚੌਵੀ ਘੰਟੇ ਲੱਸੀ ਹੈ ਜਿਹੜੀ ਵਰਤਾਈ ਜਾਂਦੀ ਹੈ। ਇੱਥੇ ਇੱਕ ਦੱਸਣਯੋਗ ਗੱਲ ਇਹ ਹੈ ਕਿ ਇਹ ਡਰਮ ਹੈ ਜਿਹੜਾ ਦੋ ਸੌ ਲੀਟਰ ਦੇ ਕਰੀਬ ਇਸ ਦੇ ਵਿੱਚ ਲੱਸੀ ਪੈਂਦੀ ਹੈ ਤੇ ਇਸ ਦੇ ਵਿੱਚ ਇੱਕ ਮਸ਼ੀਨ ਆ ਜਿਹੜੀ ਲਗਾਈ ਗਈ ਹੈ ਤੇ ਇਹ ਮਸ਼ੀਨ ਆ ਜਿਹੜਾ ਲੱਸੀ ਨੂੰ ਘੋਲਣ ਦਾ ਕੰਮ ਕਰ ਰਹੀ ਹੈ, ਕਿਉਂਕਿ ਜਦੋਂ ਵੀ ਲੱਸੀ ਦੇ ਵਿੱਚ ਨਮਕ ਜਾਂ ਕਾਲੀ ਮਿਰਚ ਕੁਝ ਵੀ ਇਹਦੇ ਵਿੱਚ ਪਾਇਆ ਜਾਂਦਾ ਤਾਂ ਉਸ ਨੂੰ ਰਲਾਉਣ ਲੱਗੇ ਟਾਈਮ ਲੱਗ ਜਾਂਦਾ, ਪਰ ਕਿਸਾਨਾਂ ਨੇ ਇਸ ਦਾ ਵੀ ਤੋੜ ਲੱਭ ਲਿਆ ਤੇ ਇੱਕ ਡਰਮ ਦੇ ਵਿੱਚ ਮਸ਼ੀਨ ਲਾ ਦਿੱਤੀ ਗਈ ਹੈ, ਇਲੈਕਟ੍ਰੋਨਿਕ ਮਸ਼ੀਨ ਹੈ ਜੋ ਕਿ ਲੱਸੀ ਨੂੰ ਘੋਲ ਰਹੀ ਹੈ ਤੇ ਦੂਜੇ ਪਾਸੇ ਕਿਸਾਨ ਵੀਰ ਬੈਠੇ ਨੇ ਤੇ ਸੰਗਤ ਹੈ ਜਿਹੜੀ ਉਰੇ ਪਹੁੰਚੀ ਹੋਈ ਉਸ ਨੂੰ ਲੱਸੀ ਅਤੇ ਗੁਰੂ ਕਾ ਲੰਗਰ ਹੈ ਜਿਹੜਾ ਅਟੁੱਟ ਵਰਤਾਇਆ ਜਾ ਰਿਹਾ। ਸੋ ਕਿਸਾਨ ਵੀਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿੰਨੇ ਦਿਨਾਂ ਤੋਂ ਉਰੇ ਬੈਠੇ ਨੇ ਤੇ ਕਿਹੜਾ ਕਿਹੜਾ ਲੰਗਰ ਉਹਨਾਂ ਵੱਲੋਂ ਲਾਇਆ ਜਾ ਰਿਹਾ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਮੈਂ ਭਾਰਤੀ ਕਿਸਾਨ ਕ੍ਰਾਂਤੀਕਾਰੀ ਦਾ ਬਨੂੜ ਦਾ ਪ੍ਰਧਾਨ ਆ ਜੀ। ਤੇ ਅਸੀਂ ਤੇਰਾਂ ਤਰੀਕ ਤੋਂ ਹੀ ਸਾਡੀਆਂ ਕੁਝ ਟਰਾਲੀਆਂ ਚਾਰ ਪੰਜ ਅੱਗੇ ਲੱਗੀਆਂ ਹੋਈਆਂ ਜੀ ਤੇ ਸਾਡੀ ਇੱਕ ਟਰਾਲੀ ਅਲੱਗ ਅਸੀਂ ਲੰਗਰ ਵਾਸਤੇ ਡੇਲੀ ਲੈ ਕੇ ਆ ਰਹੇ ਹਾਂ ਜੀ। ਸਾਡੇ ਲਵੇ ਛੇ ਸੌ ਲੀਟਰ ਲੱਸੀ ਰੋਜ਼ ਤੇ ਪੰਜ ਹਜ਼ਾਰ ਬੰਦੇ ਦਾ ਅਸੀਂ ਡੇਲੀ ਰਾਸ਼ਨ ਲੈ ਕੇ ਆਉਂਦੇ ਹਾਂ, ਸਬਜ਼ੀ ਤੇ ਪ੍ਰਸ਼ਾਦਾ ਤੇ ਲੱਸੀ।
ਵੀਰ ਜੀ, ਅ, ਅਕਸਰ ਕਿਹਾ ਜਾਂਦਾ, ਕਹਿੰਦੇ ਜੱਟ ਜੁਗਾੜੀ ਹੁੰਦੇ ਨੇ, ਹਨਾ? ਤੇ ਤੁਸੀਂ ਇਹੋ ਜਿਹਾ ਕਿਹੜਾ ਇਹ ਜੁਗਾੜ ਲਾਤਾ ਵੀ ਲੱਸੀ ਵੀ ਘੁਲ ਰਹੀ ਹੈ ਤੇ ਲੋਕਾਂ ਨੂੰ ਨੂਣ ਤੇ ਉਹਦਾ ਕਾਲੀ ਮਿਰਚ ਦਾ ਟੇਸਟ ਵੀ ਮਤਲਬ ਪੂਰਾ ਮਿਲ ਰਿਹਾ?
ਇਹ ਨਾ ਜੀ, ਜਦੋਂ ਅਸੀਂ ਪਹਿਲੇ ਦਿਨ ਆਏ ਸੀਗੇ, ਸਾਡੇ ਨਾ ਪੰਜ ਬੰਦੇ ਲੱਸੀ ਦੇ ਉੱਪਰ ਲੱਗਦੇ ਸੀਗੇ। ਤਿੰਨ ਵਰਤਾਉਣ ਵਾਲੇ ਹੋ ਗਏ, ਇੱਕ ਗਲਾਸ ਵਾਲਾ ਹੋ ਗਿਆ ਤੇ ਇੱਕ ਲੱਸੀ ਨੂੰ ਹਿਲਾਉਣ ਵਾਲਾ ਹੋ ਗਿਆ। ਫਿਰ ਨਾ ਅਸੀਂ ਅ, ਅਲਮ ਡਰਮ ਲੈ ਕੇ ਉਹਦੇ ਉੱਪਰ ਗੇਟ ਬਾਲ ਲਾਤੇ ਤੇ ਉਹਦੇ ਵਿੱਚ ਕੂਲਰ ਵਾਲੀ ਮੋਟਰ ਪਾਤੀ ਤੇ ਉਹ ਪਾਣੀ- ਲਗਾਤਾਰ ਲੱਸੀ ਨੂੰ ਘੋਲ ਰਹੀ ਹੈ ਤੇ ਨੀਚੇ ਗੇਟ ਬਾਲ ਰਹੀ ਅ, ਉਹਨੂੰ ਪਿਲਾ ਰਹੀ ਹੈ ਜੀ, ਸੇਵਾ ਹੋ ਰਹੀ ਹੈ।
ਪਹਿਲੇ ਦਿਨ ਤੁਸੀਂ ਐਦਾਂ ਹੀ ਸ਼ੁਰੂਆਤ ਕੀਤੀ ਸੀ ਇਹਦੀ ਸਿੰਪਲ?
ਨਹੀਂ, ਪਹਿਲੇ ਦਿਨ ਅਸੀਂ ਜੱਗਾਂ ਨਾਲ ਪਿਲਾਉਂਦੇ ਸੀਗੇ ਜੀ।
ਤੇ ਫਿਰ ਮਨ 'ਚ ਆਈਡੀਆ ਕਿੱਦਾਂ ਆਇਆ ਵੀ ਕਿੱਦਾਂ ਇਹ ਜੁਗਾੜ ਲਾਇਆ, ਵੀ ਬੈਠ ਕੇ ਸਲਾਹ ਕੀਤੀ ਪੰਜ ਚਾਰ ਭਰਾਵਾਂ ਨੇ?
ਨਹੀਂ ਨਹੀਂ, ਅਸੀਂ ਆਪਣੇ ਆਪ ਜੁਗਾੜ ਲਾਇਆ ਇਹ, ਇਸ ਕਰਕੇ ਲਾਇਆ, ਸਾਨੂੰ ਪੰਜ ਛੇ ਬੰਦਿਆਂ ਦੀ ਲੋੜ ਪੈਂਦੀ ਸੀ ਇਕੱਲੀ ਲੱਸੀ ਲਈ। ਫਿਰ ਦਿਮਾਗ ਲਾ ਕੇ ਅ, ਡਰਮ ਦੇ ਵਿੱਚ ਪਾਈ, ਨੀਚੇ ਗੇਟ ਬਾਲ ਲਾਤਾ, ਹੁਣ ਇੱਕ ਬੰਦਾ ਹੀ ਅ, ਸਾਰੀ ਲੱਸੀ ਵਰਤਾ ਦਿੰਦਾ ਹੈ ਜੀ।
ਠੀਕ ਹੈ, ਮਤਲਬ ਕਿਹਾ ਸੱਚੀ ਹੋ ਗਈ ਗੱਲ ਵੀ ਜੱਟ ਜੁਗਾੜੀ ਹੁੰਦੇ ਨੇ। ਮਤਲਬ ਜੁਗਾੜ ਤਾਂ ਉੱਥੇ ਵੀ ਲੱਗੇ ਦਿਖੇ ਨੇ ਵੀ ਹੰਝੂ ਗੈਸ ਦੇ ਗੋਲਿਆਂ ਦੇ ਅੱਗੇ ਇੱਕ ਮਸ਼ੀਨ ਫਿੱਟ ਕਰਤੀ, ਉਹ ਹਵਾ ਜਾ ਰਹੀ ਹੈ ਉਹਦੇ ਨਾਲ। ਹੋਰ ਕਿਹੜੇ ਕਿਹੜੇ ਜੁਗਾੜ ਨੇ ਜਿਹੜੇ ਧਿਆਨ ਦੇ ਵਿੱਚ ਹੈਗੇ ਨੇ ਤਾਂ ਜੋ ਦਿੱਲੀ ਕੂਚ ਕੀਤਾ ਜਾ ਸਕੇ?
ਦੇਖੋ ਜੀ, ਇੱਕ ਤਾਂ ਜਦੋਂ ਗੋਲੇ ਸੁੱਟਦੇ ਸੀਗੇ, ਹਵਾ ਅਸੀਂ ਉਧਰ ਦੀ ਕਰਤੀ, ਤੇ ਦੂਜਾ ਸਭ ਤੋਂ ਜਿਹੜਾ ਸਸਤਾ ਤੇ ਸੌਖਾ ਤਰੀਕਾ ਸੀਗਾ, ਬੋਰੀਆਂ ਨੂੰ, ਟਾਟ ਨੂੰ ਗਿੱਲੇ ਕਰਕੇ ਬੰਬ ਦੇ ਉੱਪਰ ਸਿੱਟ ਦੇਣਾ, ਉਹਦੇ ਨਾਲ ਉਹ ਉਹਦੀ ਜਿਹੜੀ ਹੀਟ ਆ ਉਹ ਘਟ ਜਾਂਦੀ ਸੀਗੀ। ਹਾਂਜੀ।
ਤੇ ਹੁਣ ਲ- ਅੰਦੋਲਨ ਟੂ ਇਹ ਜਾ- ਜਾਰੀ ਹੈ ਤੇ ਕਦੋਂ ਤੱਕ ਇਹ ਜਿਹੜੀ ਨਿਰੰਤਰ ਸੇਵਾ ਲੱਸੀ ਦੀ ਜਾਂ ਲੰਗਰ ਦੀ ਜਾਰੀ ਰਹੂਗੀ?
ਜਦੋਂ ਤੱਕ ਸਾਡਾ ਕੋਈ ਹੱਲ ਨਹੀਂ ਨਿਕਲਦਾ, ਠੀਕ ਹੈ ਜੀ, ਐਮਐਸਪੀ ਬਾਰੇ ਕੋਈ ਪੱਕੀ ਗਰੰਟੀ ਨਹੀਂ ਹੁੰਦੀ, ਐਂ ਹੀ ਲੱਸੀ ਚੱਲਣੀ ਆ ਤੇ ਐਂ ਹੀ ਲੰਗਰ ਚੱਲੂਗਾ।
ਤੇ ਸਾਨੂੰ ਥੋੜਾ ਜਿਹਾ ਦਰਸ਼ਕਾਂ ਨੂੰ ਦਿਖਾ ਸਕਦੇ ਹੋ ਇਹ ਵੀ ਇਹ ਇਹ ਕਿੱਦਾਂ ਤਿਆਰ ਹੋ ਰਿਹਾ ਤੇ ਕੀ ਕੀ ਇਹਦੇ ਵਿੱਚ ਲਗਾਇਆ ਗਿਆ?
ਇੱਕ ਤਾਂ ਜੀ ਆ ਨੀਚੇ ਗੇਟ ਬਾਲ ਲੱਗਿਆ ਹੋਇਆ ਜੀ ਪਹਿਲਾਂ, ਠੀਕ ਹੈ ਜੀ, ਲੱਸੀ ਵਿੱਚ ਪਾ ਦਿੰਦੇ ਆ, ਵਿੱਚ ਮੋਟਰ ਲੱਗੀ ਹੋਈ ਆ ਤੇ ਕਾਲੀ ਮਿਰਚ, ਚਾਟ ਮਸਾਲਾ, ਜੋ ਵੀ ਅਸੀਂ ਮਸਾਲੇ ਪਾਉਂਦੇ ਆ, ਤੇ ਉਹਦੇ ਵਿੱਚ ਅਸੀਂ ਕੂਲਰ ਵਾਲੀ ਮੋਟਰ ਲਾਤੀ ਪਾਣੀ ਵਾਲੀ, ਉਹ ਲਗਾਤਾਰ ਘੁਮਾ ਰਹੀ ਆ। ਦੇਖੋ, ਦਿਖਾ ਦਿਓ ਨੇੜੇ।
ਮਤਲਬ ਹੂੰ
ਇਹ ਆ ਲੱਗੀ ਹੋਈ ਹੈ, ਇਹ ਇਦਾਂ ਪਾਣੀ ਦੇ ਵਿੱਚ ਚਲੀ ਜਾਂਦੀ ਹੈ ਨੀਚੇ ਤੇ ਲੱਸੀ ਘੁੰਮਣ ਲੱਗ ਜਾਂਦੀ ਹੈ।
ਤੇ ਇਹ ਜੇ ਆਪਾਂ ਗੱਲ ਕਰੀਏ, ਲੱਸੀ ਰੋਜ਼ ਉਰੇ ਸੰਗਤ ਆਣ ਕੇ ਛਕ ਰਹੀ ਹੈ ਤੇ ਕਿੱਦਾਂ ਪ੍ਰਬੰਧ ਹੁੰਦਾ, ਕਿੱਥੋਂ ਲੈ ਕੇ ਆਉਂਦੇ ਹੋ ਤੁਸੀਂ ਤੇ ਉੱਥੇ ਲੱਸੀ ਪਿੰਡਾਂ 'ਚੋਂ ਇਕੱਠੀ ਕੀਤੀ ਜਾਂਦੀ ਹੈ ਜਾਂ ਆਪ ਤਿਆਰ ਕਰ ਰਹੇ ਹੋ?
ਅਸੀਂ ਨਾ ਜੀ ਕੁਝ ਪਿੰਡਾਂ ਚੋਂ ਲੈਂਦੇ ਆ, ਕੁਝ ਗੁਰਦੁਆਰਾ ਸਾਹਿਬ ਤੋਂ ਲੈਂਦੇ ਆ ਤੇ ਇਕੱਠੀ ਕਰਕੇ ਸਾਡੇ ਕੋਲ ਲਗਭਗ ਮੰਨ ਕੇ ਚਲੋ ਵੀ ਅਸੀਂ ਛੇ ਸੌ ਲੀਟਰ ਦੇ ਆਸ-ਪਾਸ ਡੇਲੀ ਵਰਤਾ ਕੇ ਜਾਂਦੇ ਆ ਜੀ।
ਇੱਕ ਮੇਰਾ ਆਖਰੀ ਸਵਾਲ ਹੈ, ਮੌਸਮ ਵੀ ਗਰਮੀ ਵਾਲਾ ਸ਼ੁਰੂ ਹੋ ਗਿਆ ਤੇ ਲੱਸੀ ਹੈ ਜਿਹੜੀ ਕਿੰਨੀ ਕੁ ਲਾਹੇਵੰਦ ਹੈ ਜਿਹੜੀ ਸਰੀਰ ਵਾਸਤੇ ਹੁੰਦੀ ਹੈ?
ਇਹ ਤਾਂ ਜੀ ਬਹੁਤ ਲਾਹੇਵੰਦ ਹੈ ਗਰਮੀ ਵਾਸਤੇ, ਲੀਵਰ ਲਈ ਤਾਂ ਇਹ ਬਹੁਤ ਵਧੀਆ ਹੈ। ਇਹਦੇ ਵਿੱਚ ਕਾਲੀ ਮਿਰਚ ਤੇ ਹੋਰ ਮਸਾਲੇ ਪਾਏ ਹੁੰਦੇ ਆ, ਉਹ ਸਰੀਰ ਲਈ ਬਹੁਤ ਵਧੀਆ ਹੁੰਦੇ ਆ।
ਮਤਲਬ ਜੇ ਦਿੱਲੀ ਕੂਚ ਕਰਨਾ ਤਾਂ ਸਾਰਿਆਂ ਦੇ ਲੀਵਰ ਤੁਸੀਂ ਠੀਕ ਰੱਖਣ ਦੀ ਕੋਸ਼ਿਸ਼।
ਹਾਂਜੀ ਹਾਂਜੀ, ਡਰਮ ਨਾਲ ਹੀ ਜਾਊਗਾ ਜੀ, ਲੱਸੀ ਵੀ ਨਾਲ ਜਾਊਗੀ, ਡਰਮ ਵੀ ਨਾਲ ਹੀ ਜਾਊਗਾ ਦਿੱਲੀ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank.
ਸੋ ਕਿਸਾਨ ਵੀਰਾਂ ਦਾ ਕਹਿਣਾ ਹੈ ਕਿ ਗਰਮੀ ਦਾ ਮੌਸਮ ਵੀ ਸ਼ੁਰੂ ਹੋ ਚੁੱਕਿਆ ਤੇ ਲੱਸੀ ਹੈ ਜਿਹੜੀ ਸਰੀਰ ਦੇ ਲਈ ਲਾਹੇਵੰਦ ਸਾਬਤ ਹੁੰਦੀ ਹੈ ਤੇ ਕਿਸਾਨਾਂ ਨੂੰ ਤੰਦਰੁਸਤ ਰੱਖਣ ਦੇ ਲਈ ਲਗਾਤਾਰ ਲੱਸੀ ਤੇ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਤੇ ਹੁਣ ਜਿਹੜੇ ਜੁਗਾੜ ਨੇ ਉਹ ਵੀ ਕਿਸਾਨਾਂ ਵੱਲੋਂ ਲਾਏ ਜਾ ਰਹੇ ਨੇ ਤੇ ਇੱਕ ਮੋਟਰ ਹੈ ਜਿਹੜੀ ਲੱਸੀ ਵਾਲੇ ਡਰਮ 'ਚ ਫਿੱਟ ਕੀਤੀ ਗਈ ਹੈ ਤੇ ਇਹ ਮੋਟਰ ਹੈ ਜਿਹੜੀ ਲੱਸੀ ਨੂੰ ਘੋਲਣ ਦਾ ਕੰਮ ਕਰਦੀ ਹੈ ਤੇ ਵਧੀਆ ਸਵਾਦ ਵਾਲੀ ਲੱਸੀ ਹੈ ਜਿਹੜੀ ਰੋਜ਼ਾਨਾ ਇਹਨਾਂ ਵੀਰਾਂ ਵੱਲੋਂ ਸ਼ੰਭੂ ਬਾਰਡਰ ਦੇ ਉੱਤੇ ਵਰਤਾਈ ਜਾ ਰਹੀ ਹੈ।